ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਸਾਰਿਆਂ ਨੂੰ ਪਹਿਲਾਂ ਆਪਾਂ ਗੱਲ ਕਰਦੇ ਹਾਂ ਉਹ ਟਰੱਕ ਵਾਲੇ ਵੀਰ ਦੀ। ਹਾਂਜੀ। ਜਿਵੇਂ ਉਹਨੇ ਦਿਲ ਛੱਡਿਆ ਸੀ ਨਾ, ਮਤਲਬ ਕਿ ਮੈਂ ਸੁਸਾਈਡ ਕਰਦਾ ਹਾਂ ਨਾ, ਦਿਲ ਨਹੀਂ ਛੱਡਣਾ ਚਾਹੀਦਾ ਬੰਦੇ ਨੂੰ। ਹਮੇਸ਼ਾ ਯਾਦ ਰੱਖਿਆ ਕਰੋ, ਜੇ ਪਰਮਾਤਮਾ ਇੱਕ ਦਰਵਾਜ਼ਾ ਬੰਦ ਕਰਦਾ ਨਾ, ਤਾਂ ਦੋ ਹੋਰ ਖੋਲ੍ਹਦਾ ਹੈ।
ਸਹੀ ਗੱਲ ਹੈ ਜੀ।
ਇਹ ਨਹੀਂ ਹੈਗਾ ਕਿ ਆਪਾਂ ਨੂੰ ਅੰਦਰ ਹੀ ਲੌਕ ਕਰ ਦਿੰਦਾ ਉਹ। ਆਪਾਂ ਨੂੰ ਸੋਚਣਾ ਚਾਹੀਦਾ ਉਦੋਂ। ਜਿਵੇਂ ਹੁਣ ਮੰਨ ਲਓ ਉਹਦੇ ਪੈਸੇ ਸੀ, ਵਿਆਜ ਤੇ ਸੀਗੇ, ਉਹ ਮੋੜ ਤੇ।
ਮੋੜ ਤੇ।
ਤੇ ਉਹਨੂੰ ਹੁਣ ਬਿਨਾਂ ਵਿਆਜ ਤੋਂ ਮਿਲ ਗਏ ਨਾ, ਫ੍ਰੀ ਤੇ।
ਸਹੀ ਗੱਲ ਹੈ ਜੀ।
ਪਰਮਾਤਮਾ ਨੇ ਦਿੱਤੇ ਆ, ਭਰਾਵਾਂ ਨੇ ਸੇਵਾ ਕੀਤੀ ਹੈ।
ਦਿੱਤੇ, ਪਰਮਾਤਮਾ ਨੇ ਦਿੱਤੇ।
ਠੀਕ ਹੈ।
ਸਹੀ ਗੱਲ ਹੈ ਜੀ।
ਵੀ ਉਹਨਾਂ ਦੀ ਲੰਬੀਆਂ ਉਮਰਾਂ ਕਰੇ ਦਾਤਾ, ਜਿਨ੍ਹਾਂ ਨੇ ਵੀ ਟਰੱਕ ਵਾਲੇ ਦੀ ਹੈਲਪ ਕਰੀ ਆ, ਹਨਾ।
ਕੀਤੀ ਹੈ ਤੇ ਕਰੀ।
ਕਿਉਂਕਿ ਬਹੁਤ ਔਖਾ ਵੇਲਾ ਹੁੰਦਾ ਹੈ ਟਰੱਕ ਵਾਲੇ ਤੇ। ਮੈਨੂੰ ਪਤਾ ਬਾਬਾ, ਰੱਬ ਜਾਣਦਾ ਹੈ ਵੀ ਵਾਕਈ ਮੌਤ ਵਿੱਢੀ ਹੁੰਦੀ ਹੈ ਜਦੋਂ ਆਹ ਟਾਈਮ ਆ ਜਾਏ।
ਸਹੀ ਗੱਲ ਹੈ।
ਉਦੋਂ ਤਾਂ ਵਪਾਰੀ ਗਾਲਾਂ ਕੱਢਦਾ, ਹੁਣ ਜਿਹੜਾ ਰਹਿੰਦਾ ਭਾੜਾ ਉਹ ਵੀ ਨਹੀਂ ਮਿਲਣਾ ਵਿਚਾਰੇ ਦਾ, ਕਿਉਂਕਿ ਮਾਲ ਲੇਟ ਹੋ ਗਿਆ।
ਮਾਲ ਲੇਟ ਹੋ ਗਿਆ।
ਹੈਂ?
ਅੱਛਾ ਜੀ।
ਹੋਰ ਯਾਰ, ਬੜੇ ਪੰਗੇ ਆ ਯਾਰ। ਤੇ ਭਾੜਾ ਐਡਵਾਂਸ ਲੈ ਲਿਆ ਜੇ ਇੰਨਾ ਚੰਗਾ ਵੀ ਉਹਨੂੰ ਦੇ ਤਾ ਲੈ ਕੇ।
ਲੈ, ਹਾਂ।
ਠੀਕ ਹੈ, ਹੁਣ ਉਧਰੋਂ ਵਿਚਾਰਾ ਐਡਵਾਂਸ ਲੈ ਕੇ ਇੱਧਰ ਆਊਗਾ, ਮਾੜਾ ਮਾਲਕ ਐਂ ਫਸ ਜਾਂਦਾ। ਇਹਦੇ ਤੇ ਨਾ ਇੱਕ ਕਹਾਣੀ ਆ। ਉਹ ਕਹਿੰਦੇ ਨਾ ਕੋਈ ਸ਼ਿਪ ਜਾਂਦਾ ਸੀ, ਜਹਾਜ਼ ਪਾਣੀ ਵਾਲਾ, ਤੇ ਉਹ ਡੁੱਬ ਗਿਆ।
ਅੱਛਾ ਜੀ।
ਇੱਕ ਬੰਦਾ ਬੇਹੋਸ਼ ਹੋ ਗਿਆ, ਸਮੁੰਦਰ ਦੀਆਂ ਛੱਲਾਂ ਨੇ ਬਾਹਰ ਮਾਰਿਆ ਕੱਢ ਕੇ ਕਿਸੇ ਟਾਪੂ ਤੇ। ਹਾਂ। ਜਦੋਂ ਉਹਦੀ ਅੱਖ ਖੁੱਲ੍ਹੀ, ਉਹਨੇ ਵੇਖਿਆ, ਯਾਰ, ਚਾਰ ਚੁਫੇਰੇ ਕੁਛ ਵੀ ਨਹੀਂ। ਹਾਂ। ਉਹਨੇ ਭੱਜ ਨੱਠ ਕਰਦਾ ਬੰਦਾ, ਇੱਕ ਵਾਰੀ ਤਾਂ ਭੱਜਣ ਵੀ ਕਿੱਧਰ ਦੀ ਨਿਕਲਾਂ।
ਬਿਲਕੁਲ ਜੀ।
ਚਾਰ ਚੁਫੇਰੇ ਪਾਣੀ।
ਪਾਣੀ, ਪਾਣੀ।
ਉਹਨੇ ਆਖਿਆ ਵੀ ਇਹ ਤਾਂ ਕੋਈ ਸਮੁੰਦਰ ਦੇ ਵਿੱਚ ਟਾਪੂ ਆ, ਹਾਂ, ਵੀ ਇੱਥੇ ਤਾਂ ਕੋਈ ਰਹਿੰਦਾ ਨਹੀਂ। ਉਹਨੇ ਚਲੋ ਖਾਣ ਵਾਸਤੇ ਕਿਤੇ ਮੱਛੀਆਂ ਫੜਨ ਦਾ ਜੁਗਾੜ ਲਾਵੇ, ਕਿਤੇ ਅੱਗ ਮਚਾਉਣ ਦਾ ਲਾਵੇ, ਹਾਂ, ਗੱਲ ਬਣੇ ਨਾ, ਕਿਤੇ ਕੁਛ ਕਰੇ, ਹਨਾ।
ਹਾਂਜੀ।
ਕਿਤੇ ਰੱਬ ਨੂੰ ਧਿਆਵੇ, ਕਿਤੇ ਉਹਨੇ ਆਖਿਆ ਵੀ ਨਹੀਂ, ਮੁਸ਼ਕਲ ਆ, ਇੱਥੋਂ ਨਿਕਲਿਆ ਨਹੀਂ ਜਾਣਾ। ਉਹਨੇ ਜਿਹੜੇ ਆਪਣੇ ਨਾਰੀਅਲ ਦਾ ਪੇੜ ਹੁੰਦਾ, ਉਹਦੀਆਂ ਲੱਕੜਾਂ ਕੱਟ ਕੇ ਲਿਆਇਆ।
ਅੱਛਾ ਜੀ।
ਤੇ ਕਮਰਾ ਪਾਉਣਾ ਸ਼ੁਰੂ ਕਰਤਾ ਆਪਦਾ, ਯਾਨੀ ਵੀ ਮਕਾਨ ਬਣਾਈਏ ਆਪਾਂ ਲੱਕੜਾਂ ਦਾ। ਹਾਂ। ਉਹਨੇ ਹੌਲੀ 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 ਉਹ ਨਾਰੀਅਲ ਪਾਣੀ ਪੀ ਲੈਣਾ। ਹਾਂ। ਠੀਕ ਹੈ, ਗੁਜ਼ਾਰਾ ਕਰਨ ਲਈ। ਹਾਂਜੀ। ਨਾਰੀਅਲ ਭੰਨ ਕੇ ਖਾ ਲੈਣਾ। ਹਾਂਜੀ। ਤੇ ਲੱਕੜਾਂ ਦਾ, ਨਾਰੀਅਲ ਦੀਆਂ ਦਾ, ਝੌਂਪੜਾ ਬਣਾ ਲਿਆ।
ਝੌਂਪੜਾ ਬਣਾ ਲਿਆ।
ਪੱਤਿਆਂ ਪੁੱਤਿਆਂ ਦਾ ਕਰਕੇ ਰਹਿਣ ਦਾ ਜੁਗਾੜ ਬਣਾ ਲਿਆ।
ਇੱਥੇ ਰਹਿਣਾ ਪਊਗਾ।
ਵੀ ਆਈਂ ਰਹਿਣਾ ਪੈਣਾ ਤੇ ਇਹਨਾਂ ਕੱਪੜਿਆਂ 'ਚ ਰਹਿਣਾ ਪੈਣਾ, ਮਨਾ ਗੱਲ ਖਤਮ।
ਹਾਂ।
ਤੇ ਉਹ ਲੰਮਾ ਸਮਾਂ ਮਹੀਨੇ ਵਾਂਗੂ ਬੀਤ ਜਾਂਦਾ ਵਿਚਾਰੇ ਨੂੰ। ਆਸ ਛੱਡ ਦਿੰਦਾ ਉਹ ਬਾਹਰਲੀ ਵੀ ਖਤਮ, ਨਹੀਂ ਜਾ ਸਕਦੇ। ਇੱਕ ਦਿਨ ਉਹ ਨਾਰੀਅਲ ਹੁਣ ਨੇੜੇ ਨੇੜੇ ਹੁਣ ਖਾ ਜਾਂਦਾ ਸਾਰੇ ਤੋੜ ਕੇ, ਰਹਿੰਦਾ ਨਹੀਂ। ਦੂਰ ਜਾਂਦਾ ਨਾਰੀਅਲ ਤੋੜਨ। ਨਾਰੀਅਲ ਤੋੜ ਕੇ ਆਉਂਦਾ, ਕੀ ਵੇਂਹਦਾ ਹੈ ਕਿ ਜਿਹੜੀ ਉਹਦੀ ਝੌਂਪੜੀ ਆ, ਉਹਨੂੰ ਅੱਗ ਲੱਗ ਗਈ।
ਅੱਛਾ ਜੀ।
ਉਹਦੀਆਂ ਲਾਟਾਂ ਨਿਕਲਣ।
ਅੱਛਾ, ਮੱਚ ਜਾਂਦੀ ਉਹ।
ਆ ਕੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਜਾਂਦਾ। ਰੱਬ ਵੱਲ ਨੂੰ ਮੂੰਹ ਚੱਕ ਕੇ ਰੋਂਦਾ ਵੀ ਰੱਬਾ, ਬਹੁਤ ਮਾੜਾ ਕਰਿਆ ਤੂੰ।
ਉਲਾਂਭੇ ਦਿੰਦਾ।
ਇੱਕ ਆਹੀ ਸੀ, ਇਹ ਵੀ ਖੋਹ ਲਿਆ।
ਵੀ ਹੁਣ ਤਾਂ ਤੂੰ ਨਹੀਂ ਮੇਰੀ
ਹੈਂ? ਤੇ ਜਾਣੀ ਟੈਨਸ਼ਨ ਦੇ ਵਿੱਚ ਉੱਥੇ ਹੀ ਪੈ ਜਾਂਦਾ ਰੇਤ ਤੇ ਹੀ। ਜਦੋਂ ਲੇਟਿਆ ਪਿਆ ਉੱਥੇ ਸੌਂ ਜਾਂਦਾ, ਅੱਖ ਲੱਗ ਜਾਂਦੀ ਉਹਦੀ, ਹਨਾ। ਤੇ ਰਾਤ ਨੂੰ ਜਦੋਂ ਅੱਖ ਖੁੱਲ੍ਹਦੀ ਹੈ, ਕੀ ਵੇਂਹਦਾ ਹੈ? ਬੰਦੇ ਆਏ ਖੜ੍ਹੇ ਉਹਦੇ ਕੋਲੇ।
ਅੱਛਾ।
ਛੋਟਾ ਸਟੀਮਰ ਆਇਆ ਖੜ੍ਹਾ ਸ਼ਿਪ ਕਿਨਾਰੇ ਤੇ। ਉਹ ਉਹਨੂੰ ਲੈ ਕੇ ਜਾਂਦੇ ਆ। ਉਹ ਕਹਿੰਦਾ ਵੀ ਸ਼ੁਕਰ ਆ ਮਾਲਕਾ, ਆਹ ਕੀ ਗੱਲ ਬਣੀ? ਤੇ ਉਹ ਕਹਿੰਦਾ ਵੀ ਤੁਹਾਨੂੰ ਕਿਵੇਂ ਪਤਾ ਲੱਗਿਆ ਮੈਂ ਇੱਥੇ ਆ? ਉਹ ਕਹਿੰਦੇ ਸਿਗਨਲ ਦਿੱਤਾ। ਉਹ ਕਹਿੰਦਾ ਮੈਂ ਤਾਂ ਕੋਈ ਨਹੀਂ ਦਿੱਤਾ। ਕਹਿੰਦੇ ਕਿਉਂ, ਤੂੰ ਅੱਗ ਤਾਂ ਮਚਾਈ ਆ।
ਵਾਹ, ਵੀ ਅੱਗ ਮਚਾਈ ਆ।
ਵੀ ਸਾਨੂੰ ਪਤਾ ਵੀ ਅੱਗ ਮੱਚੀ ਜਾਂਦੀ ਜਿਹੜੀ, ਇੱਥੇ ਬੰਦਾ ਤਾਂ ਰਹਿੰਦਾ ਨਹੀਂ ਕੋਈ। ਹਾਂ। ਵੀ ਇਹਦਾ ਮਤਲਬ ਕੋਈ ਬੰਦਾ ਸੱਦ ਰਿਹਾ ਹੈ।
ਸੱਦ ਰਿਹਾ ਹੈ।
ਕੋਈ ਗੱਲ ਹੈ ਵੀ ਇੱਥੇ ਜਹਾਜ਼ ਡੁੱਬਿਆ ਹੈ। ਹਾਂ। ਫਿਰ ਉਹ ਰੋਇਆ। ਠੀਕ। ਵਾਹ ਓਏ ਰੱਬਾ, ਮੈਂ ਤਾਂ ਤਾਅਨੇ ਹੀ ਦੇਈ ਗਿਆ ਤੈਨੂੰ ਵੀ ਕੁੱਲੀ ਨੂੰ ਅੱਗ ਲਾਤੀ।
ਅੱਗ ਲਾ।
ਤੂੰ ਤਾਂ ਅੱਗ ਤਾਂ ਲਾਈ ਸੀ, ਮੈਨੂੰ ਬਾਹਰ ਕੱਢਣਾ ਸੀ।
ਬਾਹਰ ਕੱਢਣ ਵਾਸਤੇ।
ਹੈਂ?
ਹਾਂ, ਸਹੀ ਗੱਲ ਹੈ।
ਉਹਨੂੰ ਐਂ ਸੀ ਮੇਰਾ ਘਰ ਫੂਕਤਾ, ਪਰ ਕਿੱਥੇ, ਉਹਨੇ ਅਸਲ ਘਰ ਦੇਣਾ ਸੀ ਉਹਨੂੰ।
ਅਸਲ ਘਰ ਦੇਣਾ ਸੀ, ਸਹੀ ਗੱਲ ਹੈ ਜੀ।
ਠੀਕ ਹੈ ਨਾ? ਆਈਂ ਵਿਧੀ ਟਰੱਕ ਵਾਲੇ ਨਾਲ ਬਣੀ ਆਪਣੇ ਨਾਲ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਆਪਾਂ ਉਹ ਭਰਾ ਨੂੰ ਕਿਹਾ, ਆਪਾਂ ਕੋਈ ਉਪਕਾਰ ਨਹੀਂ ਕੀਤਾ ਉੱਤੇ।
ਆਪਾਂ ਕੌਣ ਹੁੰਦੇ?
ਠੀਕ ਹੈ ਨਾ? ਆਪਣੇ ਕੋਲੇ ਕੀ ਸੀ?
ਹਾਂ।
ਆਪਣੀ ਤਾਂ ਆਪਦੀ ਨਹੀਂ ਗੱਡੀ ਤੁਰਦੀ।
ਹਾਂਜੀ।
ਆਪਾਂ ਤਾਂ ਆਪ ਮਲੰਗ ਹੋਏ ਬੈਠੇ ਸੀ, ਹਨਾ? ਆਪਣੇ ਤਾਂ ਭਰਾ ਜਿਉਂਦੇ ਵੱਸਦੇ ਰਹਿਣ। ਸਿਮਰਨ ਵਰਗੇ ਜਿਨ੍ਹਾਂ ਨੇ ਚਲੋ ਆਪੇ ਉਹਨੂੰ ਸੇਵਾ ਪਾਤੀ ਵਿਚਾਰੇ ਨੂੰ, ਹਨਾ?
ਹਾਂਜੀ।
ਸਾਂਭ ਲਿਆ। ਜਿਵੇਂ ਮਰਜ਼ੀ ਹੈ। ਸੁੱਖੇ ਵਰਗਿਆਂ ਨੇ, ਬਾਈ ਹੁਣਾਂ ਨੇ ਮੌਕਾ ਸਾਂਭ ਲਿਆ।
ਮੌਕਾ ਸਾਂਭ ਲਿਆ।
ਇੱਕ ਬੰਦੇ ਦੀ ਜ਼ਿੰਦਗੀ ਬਚ ਗਈ, ਧੀਆਂ ਦਾ ਪਿਓ ਵਿਚਾਰਾ, ਹਨਾ, ਤੁਰਦਾ ਹੋ ਗਿਆ ਯਾਰ।
ਬਿਲਕੁਲ ਜੀ।
ਕੋਈ ਭਰਾ ਹੋਰ ਵੀ ਉਹਦੀ ਹੈਲਪ ਕਰਨਾ ਚਾਹੁੰਦਾ, ਕਰ ਦਿਓ ਯਾਰ।
ਕਿਉਂਕਿ ਉਹਦੇ ਦੋ ਬੇਟੀਆਂ ਹੀ ਆ, ਘਰ ਵੀ ਹੈ ਨਹੀਂ ਆਪਦਾ, ਕਿਸ਼ਤਾਂ ਟੁੱਟੀਆਂ ਵੀਆਂ, ਇੱਕ ਦੋ ਕਿਸ਼ਤਾਂ ਲੈ ਗਈਆਂ, ਗੱਡੀ ਲੀਹ ਤੇ ਚੜ੍ਹ ਜੂ ਯਾਰ, ਤੁਰਿਆ ਫਿਰੂ ਸੌਖਾ, ਹਨਾ?
ਹਾਂ। ਹਾਂਜੀ। ਸਹੀ ਗੱਲ ਆ ਜੀ, ਸਹੀ ਗੱਲ ਆ ਜੀ, ਇਹਦੇ ਨਾਲ ਹੀ ਸੌਖਾ ਹੋ ਜਾਂਦਾ।
ਹਾਂ ਯਾਰ, ਕਿਉਂਕਿ ਤੁਮਕੇ ਤੁਮਕੇ ਨਾਲ ਸਮੁੰਦਰ ਭਰ ਜਾਂਦਾ, ਉਹੀ ਗੱਲ ਹੈ।
ਹਾਂ, ਤੁਮਕੇ ਨਾਲ ਕੋਈ ਫਰਕ ਨਹੀਂ ਪੈਂਦਾ।
ਹੈਂ, ਤੇ ਜੇ ਆਪਾਂ 100 100 500 500 ਹਜ਼ਾਰ ਹਜ਼ਾਰ ਪਾ ਦਿਆਂਗੇ, ਉਹ ਗੱਡੀ ਲੀਹ ਤੇ ਚੜ੍ਹ ਜੂ, ਆਪਣਾ ਜਾਣਾ ਕੁਛ ਨਹੀਂ।
ਹੂੰ।
ਐਂ ਹੁੰਦਾ ਹੈ।
ਬਿਲਕੁਲ ਜੀ।
ਹੈਂ
ਹੂੰ।
ਬਈ, ਕਿਉਂਕਿ ਲਾਲਚ ਵੀ ਨਹੀਂ ਕਰਨਾ ਚਾਹੀਦਾ।
ਹੂੰ।
ਉਹ ਬੰਦਾ ਲਾਲਚੀ ਨਹੀਂ, ਟੁੱਟਿਆ ਜ਼ਰੂਰ ਹੈ, ਧੀਆਂ ਦਾ ਬਾਪ ਹੈ, ਪਰ ਉਹਦੇ ਮਨ 'ਚ ਵਿਚਾਰੇ ਦੇ ਹੈ ਨਹੀਂ, ਕਿਉਂਕਿ ਕਾਫੀ ਸਮੇਂ ਤੋਂ ਆਪਣੇ ਨਾਲ ਜੁੜਿਆ ਵਾ ਬੰਦਾ।
ਹੂੰ। ਹੂੰ। ਸਹੀ ਗੱਲ ਹੈ ਜੀ, ਹਾਂ, ਹੈ ਨਹੀਂ ਗੱਲ ਜੀ।
ਕਿਉਂਕਿ ਲਾਲਚ ਵੀ, ਇਹਦੇ ਤੇ ਵੀ ਕਹਾਣੀ ਹੈ ਇੱਕ ਮੇਰੇ ਕੋਲ।
ਅੱਛਾ ਜੀ।
ਵੀ ਲਾਲਚ।
ਹੂੰ।
ਉਹ ਕਹਿੰਦਾ ਨਾ, ਕੋਈ ਬੰਦਾ ਜਵਾਕ ਕੰਮ ਕਰਦਾ ਸੀ, ਮੁੰਡਾ ਨੌਜਵਾਨ,
ਹੂੰ।
ਤੇ ਬਾਣੀਏ ਦੀ ਦੁਕਾਨ ਤੇ ਲੱਗਿਆ ਸੀ।
ਅੱਛਾ।
ਮਾਂ ਪਿਓ ਮਰ ਗਏ, ਇਕੱਲਾ ਹੀ ਸੀ।
ਹੂੰ। ਅੱਛਾ।
ਉਹਨੇ ਆਉਣਾ ਜਾਣਾ, ਪੁਰਾਣੇ ਸਮੇਂ ਸੀ ਉਦੋਂ, ਗੱਡੇ ਗੁੱਡੇ ਹੁੰਦੇ ਸੀਗੇ ਹਨਾ, ਰਾਜਿਆਂ ਕੋਲੇ ਭਾਈ ਘੋੜੇ ਘਾੜੇ ਹੁੰਦੇ ਸੀ।
ਹੂੰ। ਹੂੰ।
ਤੇ ਉਹ ਨਾ ਕੰਮ ਕਰਿਆ ਕਰੇ, ਆਇਆ ਕਰੇ, ਰੋਟੀਆਂ ਲਾਇਆ ਕਰੇ, ਖਾਇਆ ਕਰੇ, ਵਿਚਾਰਾ ਵਕਤ ਨੂੰ ਧੱਕੇ ਦਿੰਦਾ।
ਹੂੰ। ਹਾਂ, ਇਕੱਲਾ ਹੀ ਸੀਗਾ।
ਇੱਕ ਦਿਨ ਉਹਦੀ ਨਜ਼ਰ ਪੈਂਦੀ ਆ ਇੱਕ ਸਾਧੂ ਤੇ,
ਹੂੰ।
ਕਿ ਕੋਈ ਫਕੀਰ ਹੈ, ਤਿੰਨ ਥੈਲੇ ਆ ਉਹਦੇ ਕੋਲੇ, ਮਸਾਂ ਤੁਰਦਾ ਹੈ,
ਹੂੰ। ਅੱਛਾ। ਹੂੰ।
ਉਹਦੇ ਕੋਲ ਦੀ ਲੰਘਦਾ।
ਹੂੰ।
ਉਹਨੇ ਜਦੋਂ ਵੇਖਿਆ ਤੇ ਉਹਨੇ ਫਕੀਰ ਨੇ ਬੁਲਾ ਲਿਆ ਉਹਨੂੰ।
ਅੱਛਾ, ਆਵਾਜ਼ ਮਾਰ ਲਈ।
ਆਵਾਜ਼ ਮਾਰ ਕੇ ਕਹਿੰਦਾ ਵੀ ਪੁੱਤ, ਜੇ ਤੂੰ ਮੈਨੂੰ ਨਾਲ ਦੇ ਪਿੰਡ ਛੱਡ ਆਵੇਂ ਤਾਂ ਤੇਰਾ ਧੰਨਵਾਦ ਹੈ, ਤੈਨੂੰ ਮੈਂ ਸੋਨੇ ਦੀਆਂ ਤਿੰਨ ਮੋਹਰਾਂ ਦੇ ਦੂੰ।
ਹਾਂ। ਹਾਂ। ਅੱਛਾ।
ਮੇਰਾ ਇੱਕ ਥੈਲਾ ਚੱਕ ਲੈ ਯਾਰ।
ਹਾਂ।
ਉਹ ਕਹਿੰਦਾ ਯਾਰ ਵੀ ਲਿਆ ਬਾਬਾ, ਛੱਡ ਆਉਣਾ ਯਾਰ।
ਹੂੰ। ਹੂੰ।
ਜਦੋਂ ਉਹਨੇ ਥੈਲਾ ਚੱਕਿਆ, ਥੈਲਾ ਭਾਰੀ।
ਹੂੰ।
ਓਹੋ, ਕਹਿੰਦਾ ਬਾਹਲਾ ਭਾਰਾ ਬਾਬਾ, ਇਹਦੇ 'ਚ ਕੀ ਹੈ?
ਹੂੰ।
ਉਹ ਕਹਿੰਦਾ ਇਹਦੇ 'ਚ ਤਾਂਬੇ ਦੇ ਸਿੱਕੇ ਆ।
ਅੱਛਾ।
ਉਹ ਕਹਿੰਦਾ ਬੰਦਾ ਵਪਾਰੀ ਹੋਊ ਜਿਹੜਾ ਤਾਂਬੇ ਦੇ ਸਿੱਕੇ ਲੈ ਕੇ ਤੁਰਿਆ ਫਿਰਦਾ ਨਾ, ਵਾਕਈ ਭਾਰੀ ਸੀ ਥੈਲਾ ਯਾਰ, ਇਹ ਕਿੱਥੋਂ ਚੱਕ ਲੈਂਦਾ ਹੈਂ?
ਹੂੰ। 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 ਹੂੰ।
ਚੱਲ ਮਨ 'ਚ ਕਹਾਣੀਆਂ ਬਣਾਈ ਗਿਆ, ਢਾਈ ਗਿਆ, ਬਣਾਈ ਗਿਆ, ਢਾਈ ਗਿਆ, ਤੁਰੇ ਗਏ। ਤੇ ਬਾਬੇ ਨੂੰ ਕਹਿੰਦਾ ਯਾਰ ਵੀ ਕਿੱਥੇ ਕੁ ਜਾਣਾ?
ਹੂੰ।
ਬਾਬਾ ਕਹਿੰਦਾ ਵੀ ਗਾਂਹ ਵਾਲੇ ਪਿੰਡ ਜਾਣਾ। ਕਹਿੰਦਾ ਉਹ ਤਾਂ ਆਪਾਂ ਨੂੰ ਨਦੀ ਪਾਰ ਕਰਨੀ ਪਊ।
ਹੂੰ।
ਕਹਿੰਦਾ ਚੱਲ ਪੁੱਤ।
ਹੂੰ।
ਜਦੋਂ ਨਦੀ ਆ ਗਈ, ਹੁਣ ਉਹ ਤਾਂ ਖੁਸ਼ੀ ਖੁਸ਼ੀ ਉਤਰ ਗਿਆ ਨਦੀ 'ਚ, ਬਈ ਨੌਜਵਾਨ ਮੁੰਡਾ ਹੈ।
ਆਹੋ। ਹਾਂ,
ਤੇ ਉਹ ਕਹਿੰਦਾ ਵੀ ਆ ਜਾ ਵੀ ਬਾਬਾ। ਉਹ ਕਹਿੰਦਾ ਪੁੱਤ ਮੈਂ ਬਜ਼ੁਰਗ ਬੰਦਾ,
ਹੂੰ।
ਵੀ ਮੈਥੋਂ ਇੰਨਾ ਵਜਨ ਲੈ ਕੇ ਨਦੀ ਪਾਰ ਨਹੀਂ। ਉਹ ਕਹਿੰਦਾ ਫੇਰ? ਕਹਿੰਦਾ ਵੀ ਤੈਨੂੰ ਤਿੰਨ ਮੋਹਰਾਂ ਹੋਰ ਦੇ ਦੂੰ ਸੋਨੇ ਦੀਆਂ, ਇੱਕ ਥੈਲਾ ਹੋਰ ਚੱਕ ਲੈ।
ਅੱਛਾ।
ਉਹ ਕਹਿੰਦਾ, ਬਾਬਾ ਜੀ, ਸ਼ਰਮਿੰਦਾ ਕਰਦੇ ਆ ਤੁਸੀਂ। ਜਦੋਂ ਬਾਬੇ ਨੇ ਥੈਲਾ ਫੜਾਇਆ, ਥੈਲਾ ਉਹ ਵੀ ਭਾਰਾ।
ਅੱਛਾ।
ਕਹਿੰਦਾ ਇਹਦੇ 'ਚ ਕੀ? ਉਹਨੇ ਉਦੋਂ ਨਹੀਂ ਪੁੱਛਿਆ, ਮਤਲਬ ਕਿ ਦਿਮਾਗ 'ਚ ਉਹਦੇ ਆ ਰਿਹਾ ਹੈ। ਉਹਨੇ ਕਿਹਾ, ਯਾਰ ਛੱਡ ਯਾਰ। ਪਾਰ ਕਰ ਗਏ ਨਦੀ। ਡਿੱਗਦੇ ਢਹਿੰਦੇ ਨਦੀ ਪਾਰ ਕਰਦੇ ਆ। ਫਿਰ ਜਦੋਂ ਸਿੱਧੇ ਹੋ ਜਾਂਦੇ ਆ, ਫਿਰ ਹੌਲੀ ਹੌਲੀ ਪੁੱਛਦਾ ਹੈ।
ਹਾਂ।
ਕਹਿੰਦਾ, ਇਹ ਬਾਬਾ, ਇਹਦੇ 'ਚ ਕੀ ਹੈ? ਕਹਿੰਦਾ, ਇਹਦੇ 'ਚ ਚਾਂਦੀ ਦੇ ਸਿੱਕੇ ਆ ਪੁੱਤ।
ਅੱਛਾ, ਠੀਕ ਆ।
ਚਾਂਦੀ ਦੇ ਸਿੱਕੇ ਆ। ਮੈਂ ਕਿਹਾ, ਮੁਰਗੀ ਮੋਟੀ ਆ।
ਹਾਂ, ਸੋਚਣ ਲੱਗ ਜਾਂਦਾ
ਹਾਂ, ਮਨਾ ਕਹਿੰਦਾ ਜੇ ਭੱਜ ਗਏ ਜ਼ਿੰਦਗੀ ਬਣ ਜੂ।
ਹਾਂ, ਲੈ ਕੇ।
ਨਿਕਲ ਚੱਲ।
ਹਾਂ।
ਜ਼ਿੰਦਗੀ ਬਣ ਜੂ।
ਹਾਂ।
ਮਤਲਬ ਦਿਮਾਗ ਤੁਹਾਡਾ,
ਗਲਤ ਪਾਸੇ
ਬੁੱਧੀ ਤੁਹਾਡੀ ਉਧਰ ਨੂੰ ਲਿਆਂਦੀ ਹੈ, ਕਾਬੂ ਪਾਉਂਦੀ ਆ ਤੁਹਾਡੇ ਮਨ ਤੇ, ਹਨਾ?
ਲਾਲਚ ਆਉਂਦਾ।
ਹਾਂ, ਬਈ ਭੱਜ ਚੱਲ। ਫਿਰ ਆਪਦੇ ਮਨ ਨੂੰ ਸਮਝਾਉਂਦਾ ਵੀ ਨਹੀਂ ਮਨਾ, ਐਂ ਕਿਵੇਂ ਕੰਮ ਚੱਲੂ? ਖਬਰਾਂ ਵਿਚਾਰਾ ਫਕੀਰ ਬੰਦਾ ਕਿੱਥੋਂ ਲਿਆਇਆ ਹੋਊ, ਕਿਵੇਂ ਲਿਆਇਆ ਹੋਊ, ਆਪਦੀ ਪ੍ਰਾਪਰਟੀ ਵੇਚੀ ਹੋਊ ਵਿਚਾਰੇ ਨੇ, ਖਬਰਾਂ ਕਿਵੇਂ ਲੈ ਕੇ ਤੁਰਿਆ ਜਾਂਦਾ, ਕਿੱਥੇ ਜਾਣਾ ਹੋਊ, ਕੀ ਲੋੜ ਹੋਊ ਇਹਦੀ। ਯਾਰ ਨਹੀਂ, ਇਹ ਗੱਲ ਗਲਤ, ਇਹ ਕੰਮ ਨਹੀਂ ਕਰਨਾ ਆਪਾਂ। ਮਨ ਨੂੰ ਸਮਝਾ ਕੇ ਫੇਰ ਚੱਲ ਪਿਆ ਬਾਬੇ ਦੇ ਨਾਲ।
ਅੱਛਾ ਜੀ।
ਤੁਰੇ ਜਾਂਦੇ ਤੁਰੇ ਜਾਂਦੇ ਤੇ ਗਾਂਹ ਜਾ ਕੇ ਫੇਰ ਬ੍ਰੇਕਾਂ ਲੱਗ ਗਈਆਂ। ਗਾਂਹ ਪਹਾੜੀ ਆ ਗਈ।
ਅੱਛਾ।
ਉਹ ਕਹਿੰਦਾ ਵੀ ਬਾਬਾ, ਵੀ ਚੱਲ। ਵੀ ਉਧਰੋਂ ਉਹਦੇ ਮਨ ਤੇ ਹਾਵੀ ਹੋ ਗਈਆਂ ਗੱਲਾਂ ਭੱਜਣ ਵਾਲੀਆਂ।
ਅੱਛਾ।
ਵੀ ਮਨਾ ਨਿਕਲ ਚੱਲ, ਕੱਲਾ ਹੈਗਾ, ਜ਼ਿੰਦਗੀ ਬਣ ਜੂ, ਇਹ ਤਾਂ ਖਾਧੀ ਬੈਠਾ ਸਾਰੀ ਉਮਰ ਆਪਦੀ।
ਹਾਂ।
ਇਹਨੇ ਇੰਨਾ ਧਨ ਕੀ ਕਰਨਾ ਖੱਜਰ ਨੇ?
ਸਿੱਕੇ ਲੈ ਕੇ ਨਿਕਲ।
ਵੀ ਤੇਰੀ ਜ਼ਿੰਦਗੀ ਬਣ ਜੂ, ਇਹ ਤਾਂ ਹੁਣ ਮਰਨ ਵਾਲਾ ਹੈ। ਇੰਨੇ ਧਨ ਦਾ ਇਹ ਕੀ ਕਰੂਗਾ? ਵੀ ਆਪੇ ਦੋ ਰੋਟੀਆਂ ਖਾਣੀਆਂ, ਰੋਟੀਆਂ ਦਾ ਭਾਈ ਵਾਲਾ ਦੇਈ ਦੇਊ ਕੋਈ। ਤੇ ਚਲੋ ਉਹਨਾਂ ਨੂੰ ਪਹਾੜੀ ਆ ਗਈ ਜਦੋਂ, ਤੇ ਬਾਬਾ ਕਹਿੰਦਾ ਵੀ ਮੈਥੋਂ ਤਾਂ ਸ਼ੇਰਾ ਪਹਾੜੀ ਨਹੀਂ ਚੜ੍ਹਿਆ ਜਾਣਾ। ਉਹ ਕਹਿੰਦਾ ਹੁਣ ਬਾਬਾ ਕਹਿੰਦਾ ਫਿਰ ਤੀਜਾ ਥੈਲਾ ਵੀ ਫੜ, ਤਿੰਨ ਮੋਹਰਾਂ ਹੋਰ ਦੇ ਦੂੰ।
<laughs> ਨੌ ਦੀ ਦੂੰਗਾ।
ਉਹਨੇ ਤੀਜਾ ਵੀ ਲੱਦ ਲਿਆ। ਭਾਰਾ ਤੀਜਾ ਵੀ।
ਅੱਛਾ।
ਹਾਇਓ ਬਾਬਾ ਕਹਿੰਦਾ ਇਹ ਵੀ ਭਾਰਾ ਹੈ। ਕਹਿੰਦਾ ਇਹਦੇ ਚ ਪੁੱਤ ਸੋਨੇ ਦੀਆਂ ਮੋਹਰਾਂ।
ਅੱਛਾ।
ਕਹਿੰਦਾ ਧਿਆਨ ਨਾਲ, ਡਿੱਗ ਨਾ ਪਵੇ ਮੇਰਾ ਪੁੱਤ, ਖਿੱਲਰ ਨਾ ਜਾਵੇ।
ਹੁਣ ਉਹਨੂੰ ਬਈ ਕਿੱਥੇ ਵਜਨ ਲੱਗਦਾ, ਸੋਨਾ ਲੱਦਿਆ।
ਹਾਂ। ਸਹੀ ਗੱਲ ਹੈ।
ਉਹ ਕਹਿੰਦਾ ਵੀ ਹੁਣ ਖਿਸਕ ਮਨਾ।
ਹਾਂ, ਚੋਰ
ਹੁਣ ਨਹੀਂ ਕਹਿੰਦਾ ਕੰਮ ਆਉਣਾ।
ਸਿਰੇ ਤੇ ਆ ਗਿਆ ਲਾਲਚ।
ਤੇ ਸਿਰੇ ਤੇ ਜਾ ਕੇ ਲਾਲਚ ਆ ਗਿਆ। ਉਹ ਹੁਣ ਹੌਲੀ ਹੌਲੀ ਚੜ੍ਹਦਾ ਬਜ਼ੁਰਗ ਬੰਦਾ ਤੇ ਉਹ ਸਪੀਡ ਫੜ ਗਿਆ।
ਫੜ ਗਿਆ।
ਸਪੀਡ ਫੜ ਗਿਆ ਤੇ ਨਿਕਲ ਗਿਆ ਵੀ ਲਈ ਦਾ ਦੇਈ ਦਾ।
ਹਾਂ।
ਘਰੇ ਭੱਜਿਆ।
ਅੱਛਾ।
ਆਪਦੇ। ਉਹਨੂੰ ਤਾਂ ਛੱਡ ਆਇਆ ਸਾਧੂ ਨੂੰ ਮਗਰ ਹੀ।
ਥੈਲੇ ਲੈ ਕੇ ਘਰੇ।
ਜਦੋਂ ਆ ਕੇ ਥੈਲਾ ਖੋਲ੍ਹਿਆ ਫਟਾਫਟ ਤੇ ਉਹਦੇ 'ਚ ਲੋਹੇ ਦਾ ਸਿੱਕੇ ਜਰ ਲੱਗੀ ਵੀ।
ਅੱਛਾ।
ਓਹੋ, ਕਹਿੰਦਾ ਆਹ ਤਾਂ ਯਾਰ ਤਾਂਬਾ ਕਿੱਥੇ ਆ, ਲੋਹਾ ਹੈ।
ਹਾਂ।
ਦੂਜਾ ਖੋਲ੍ਹਿਆ, ਉਹਦੇ 'ਚ ਵੀ ਲੋਹਾ।
ਅੱਛਾ ਜੀ, ਲੋਹੇ।
ਹਾਏ ਓਏ ਕਹਿੰਦਾ, ਤੀਜਾ ਖੋਲ੍ਹਿਆ, ਉਹਦੇ 'ਚ ਵੀ ਲੋਹਾ। ਹਾਏ ਓਏ ਕਹਿੰਦਾ, ਆਹ ਕਾਹਤੋਂ ਯਾਰ, ਇਹ ਕੀ ਬਣ ਗਿਆ ਮੇਰੇ ਨਾਲ?
ਹਾਂ।
ਇਹ ਕਾਹਤੋਂ ਵਜਨ ਚੱਕੀ ਫਿਰਦਾ ਸੀ?
ਹਾਂ।
ਜਦੋਂ ਉਹਨੇ ਫਰੋਲਿਆ ਫਰਾਲਿਆ, ਵਿੱਚ ਚਿੱਠੀ ਮਿਲ ਗਈ ਉਹਨੂੰ।
ਅੱਛਾ।
ਉਹ ਚਿੱਠੀ ਤੇ ਲਿਖਿਆ ਵਾ ਸੀ ਵੀ ਇਹ ਡਰਾਮਾ ਜਾਣ ਬੁੱਝ ਕੇ ਰਚਿਆ।
ਅੱਛਾ।
ਮੈਂ ਇਸ ਏਰੀਏ ਦਾ ਰਾਜਾ ਹਾਂ।
ਠੀਕ ਆ।
ਮੇਰੇ ਔਲਾਦ ਹੈ ਨਹੀਂ।
ਹਾਂ।
ਮੈਨੂੰ ਲੋੜ ਹੈ ਕੋਈ ਇਮਾਨਦਾਰ ਬੰਦੇ ਦੀ, ਭਾਲ ਚ ਹੈ ਮੈਂ ਮੁੰਡੇ ਦੀ।
ਅੱਛਾ ਜੀ।
ਨੌਜਵਾਨ ਦੀ।
ਠੀਕ ਆ।
ਵੀ ਜਿਹੜਾ ਮੈਥੋਂ ਬਾਅਦ ਇਸ ਏਰੀਏ ਦਾ ਰਾਜ ਸੰਭਾਲ ਸਕੇ।
ਸੰਭਾਲ ਸਕੇ, ਇਮਾਨਦਾਰ ਬੰਦਾ ਕੋਈ ਚਾਹੀਦਾ।
ਤਾਂ ਲਾਲਚ ਦਿੰਨਾ ਮੈਂ।
ਹਾਂ।
ਤੂੰ ਫੇਲ ਹੋ ਗਿਆ।
ਫੇਲ ਹੋ ਗਿਆ, ਠੀਕ ਆ ਜੀ।
ਠੀਕ ਹੈ। ਹੁਣ ਇਹ ਦੇਖ ਲਾ, ਜੇ ਕਿਤੇ ਉਹ ਤੀਜੀ ਵਾਰ ਵੀ ਮਨ ਨੂੰ ਸਮਝਾ ਲੈਂਦਾ ਤੇ ਉਹਨੇ ਰਾਜਾ ਬਣ ਜਾਣਾ ਸੀ।
ਰਾਜਾ ਬਣ ਜਾਣਾ ਸੀ, ਲਾਲਚ ਨੂੰ ਆਪਦੇ ਨੂੰ ਮਾਰ ਲੈਂਦਾ।
ਹਾਂ।
ਹਨਾ? ਹਾਂ।
ਤੇ ਕਿੱਥੇ ਉਹਨੂੰ ਤੜਕੇ ਫੇਰ ਉਸੇ ਬਾਣੀਏ ਦੇ ਕੰਮ ਤੇ ਫੇਰ ਜਾਣਾ ਪਿਆ।
ਫੇਰ ਜਾਣਾ ਪਿਆ।
ਹੈਂ?
ਰਹਿ ਗਿਆ ਉੱਥੇ ਦਾ ਉੱਥੇ, ਲਾਲਚ ਕਰਾਂਗੇ ਤਾਂ ਉੱਥੇ ਹੀ ਰਵਾਂਗੇ।
ਵੀ ਇਸ ਕਰਕੇ ਕਿਸੇ ਦੇ ਥੈਲੇ ਤੇ ਨਾ ਨਿਗਾਹ ਰੱਖੋ।
ਨਿਗਾਹ ਰੱਖੋ, ਬਿਲਕੁਲ ਜੀ।
ਠੀਕ ਹੈ ਨਾ?
ਹਾਂ, ਬਿਲਕੁਲ, ਲਾਲਚ ਨਾ ਕਰੋ।
ਕਾਗਜ਼ ਹੀ ਸਮਝੋ, ਆਹ ਲਾਈਟ ਮੱਥੇ ਲੱਗਦੀ ਆ।
ਹਾਂ।
ਜੇ ਝੂਠ ਮਾਰਾਂ, ਮੇਰੇ ਕੋਲੇ ਇੰਨੇ ਕੁ ਧਨ ਆਇਆ, ਇੰਨਾ ਕੁ ਪੈਸਾ ਆਇਆ ਲੋਕਾਂ ਦਾ, ਪਿਆ ਰਹਿੰਦਾ ਸੀ।
ਹਾਂ। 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 ਹਾਂ।
ਮੰਨ ਲਾ ਜਿਵੇਂ ਹੁਣ ਜ਼ਮੀਨਾਂ ਖਰੀਦਦੇ ਸੀਗੇ ਹਨਾ ਬਾਈ ਵਰਗੇ, ਉਦੋਂ ਵੀ ਮੇਰੇ ਕੋਲੇ ਪੈਸੇ ਪਏ ਆ, ਜਾਂ ਉਹ ਮੇਰੇ ਲਈ ਪੈਸੇ ਨਹੀਂ ਸੀ ਯਾਰ।
ਅੱਛਾ।
ਉਹ ਕਾਗਜ਼ ਬਰਾਬਰ ਸੀ ਆਪਾਂ।
ਬਿਲਕੁਲ ਜੀ, ਠੀਕ ਹੈ।
ਠੀਕ ਹੈ, ਜਿਹੜਾ ਉਹਦੇ ਚੋਂ ਕੋਈ 20-30 ਹਜ਼ਾਰ ਮੇਰਾ ਨਾ, ਮੈਨੂੰ ਉਹ ਰੁਪਈਏ ਲੱਗਦੇ ਹੁੰਦੇ। ਉਹਨਾਂ ਨਾਲ ਪਿਆਰ ਸੀ ਆਪਾਂ ਨੂੰ।
ਠੀਕ।
ਵੀ ਆਪਣੇ।
ਇਹ ਆਪਣੇ ਆ।
ਉਹ ਕਾਗਜ਼ ਹੈ।
ਇਹ ਕਰ ਸਕਦੇ, ਹਾਂ, ਸਹੀ ਹੈ ਜੀ।
ਮਨ ਤੇ ਕਦੇ ਲਿਆਂਦਾ ਹੀ ਨਹੀਂ ਸੀ ਉਹ ਗੱਲ।
ਹਾਂ, ਬਿਲਕੁਲ ਸਹੀ ਗੱਲ ਆ ਜੀ।
ਠੀਕ ਹੈ ਨਾ?
ਲਾਲਚ ਕਦੇ ਆਉਣ ਹੀ ਨਹੀਂ ਦਿੰਦਾ ਗਾ।
ਜੇ ਲਾਲਚ ਕਰਨ ਲੱਗ ਗਏ, ਆਪਾਂ ਕਦੇ ਨਾ ਕਦੇ ਧੋਖਾ ਖਾਵਾਂਗੇ।
ਹਾਂ। ਬਿਲਕੁਲ, ਜ਼ਰੂਰ ਖਾਵਾਂਗੇ ਜੀ।
ਠੀਕ ਹੈ।
ਹਾਂ।
ਬਈ ਬੰਦਾ ਸੋਚਦਾ ਕੁਛ ਹੈ ਤੇ ਕਰਦਾ ਕੁਛ ਹੈ।
ਬਿਲਕੁਲ ਜੀ।
ਬੰਦੇ ਦਾ ਦੋ ਦਿਮਾਗ ਹੈ ਨਾ, ਅੱਡੋ ਅੱਡੀ ਭੱਜੇ ਫਿਰਦੇ ਆ।
ਹਾਂਜੀ। ਹਾਂ।
ਕਾਬੂ ਨਹੀਂ ਪੈਂਦਾ।
ਹਾਂ।
ਕਾਬੂ ਪਾਉਣਾ ਉਵੇਂ ਹੀ ਆ।
ਹਾਂ।
ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ।
ਦੁੱਖ ਜਾਏ, ਸਹੀ।
ਠੀਕ ਹੈ, ਦੂਜੇ ਦਾ ਭਲਾ ਮੰਗਣਾ,
ਹਾਂ, ਬਿਲਕੁਲ।
ਫੇਰ ਹੀ ਮਿਲਣਾ।
ਹਾਂ।
ਠੀਕ ਹੈ।
ਹਾਂ।
ਜੇ ਆਪਾਂ ਆਪ ਦਾ ਭਲਾ ਮੰਗਾਂਗੇ, ਦੂਜੇ ਦਾ ਬੁਰਾ ਮੰਗਾਂਗੇ ਤਾਂ ਨਹੀਂ ਹੋਣਾ।
ਨਹੀਂ ਹੋਣਾ।
ਜੇ ਦੂਜੇ ਦਾ ਭਲਾ ਮੰਗਾਂਗੇ, ਫੇਰ ਆਪ ਦਾ ਹੋਊ।
ਫੇਰ ਆਪਦਾ ਹੋਊਗਾ। ਠੀਕ ਆ।
ਹੁਣ ਅੱਜ ਰਸਤੇ ਦੇ ਵਿੱਚ ਅਸੀਂ ਆ ਰਹੇ ਸੀ,
ਹਾਂ।
ਅੰਮ੍ਰਿਤਧਾਰੀ ਮਾਤਾ ਬਜ਼ੁਰਗ,
ਹਾਂ।
ਮੈਂ ਪਿੰਡ ਦਾ ਨਾਂ ਨਹੀਂ ਲੈਣਾ,
ਹਾਂ।
ਇੱਕ ਮੁੰਡਾ, ਹੱਥ ਮਾਰ ਰਹੇ ਆ ਖੜੇ, ਕੋਈ ਨਹੀਂ ਰੋਕ ਰਿਹਾ।
ਹਾਂਜੀ। ਹਾਂ। ਹਾਂਜੀ।
ਮੋਟਰਸਾਈਕਲ ਉਹਨਾਂ ਦੇ ਕੋਲੇ ਆ।
ਮੋਟਰਸਾਈਕਲ ਕੋਲੇ ਸੀਗਾ ਜੀ।
ਉਦੋਂ ਨੂੰ ਅਸੀਂ ਆ ਗਏ। ਇਹਨੂੰ ਮੈਂ ਕਿਹਾ ਰੋਕ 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 ਰੋਕ, ਅਸੀਂ ਵੀ ਮੋਟਰਸਾਈਕਲ ਤੇ ਹੀ।
ਹਾਂ।
ਮੈਂ ਕਿਹਾ ਰੋਕ।
ਹਾਂ।
ਅਸੀਂ ਰੋਕ ਕੇ ਮੈਂ ਭੱਜ ਕੇ ਗਿਆ।
ਹਾਂ।
ਹੁਣ ਜਿਹੜਾ ਘਰਾਣੇ ਦਾ ਪੁੱਤ ਹੁੰਦਾ, ਉਹ ਤੋਂ ਮੰਗਣਾ ਬਹੁਤ ਔਖਾ ਉਹਨੂੰ।
ਬਿਲਕੁਲ ਜੀ।
ਹੈਂ?
ਬਿਲਕੁਲ।
ਬੇਬੇ ਵਿਚਾਰੀ ਸ਼ਰਮਿੰਦਾ, ਉਧਰੋਂ ਉਹ ਵਿਚਾਰਾ ਕਹਿੰਦਾ ਜੀ ਮੋਬਾਈਲ ਡਿੱਗ ਪਿਆ।
ਹਾਂ। ਹਾਂ, ਅੱਛਾ।
ਇਹ ਵੀ ਇੱਕ ਆਪਾਂ ਨੂੰ ਸਿੱਖਿਆ ਲੈਣ ਦੀ ਲੋੜ ਹੈ, ਵੀ ਸਿੱਖਿਆ ਆਪਣੇ ਲਈ ਹੁਣ।
ਬਿਲਕੁਲ ਜੀ।
ਕਿਉਂਕਿ ਕਈ ਮੁੰਡੇ ਕੀ ਕਰਦੇ ਆ, ਸਾਰੇ ਪੈਸੇ ਫੋਨ ਪੇ 'ਚ ਹੀ ਰੱਖਦੇ ਆ।
ਹਾਂ।
ਨਹੀਂ, ਪੈਸੇ ਨਗਦ ਵੀ ਕੋਲੇ ਰੱਖੋ।
ਕੋਲੇ ਹੋਣੇ ਚਾਹੀਦੇ, ਬਿਲਕੁਲ।
ਹੁਣ ਉਹਦਾ ਜਵਾਕ ਦਾ ਮੋਬਾਈਲ ਡਿੱਗ ਪਿਆ।
ਮੋਬਾਈਲ ਡਿੱਗ ਪਿਆ ਉਹਦਾ ਤੇ ਪੈਸੇ
ਠੀਕ ਹੈ, ਤੇ ਪੈਸੇ ਉਹਦੇ 'ਚ ਸੀ।
ਹਾਂ, ਫੋਨ ਪੇ 'ਚ, ਗੂਗਲ ਪੇ 'ਚ।
ਉਧਰੋਂ ਕਾਲਜ ਕੋਲੇ ਚਲਿਆ ਗਿਆ ਸਾਡੇ ਉੱਥੇ, ਰੂਡਿਆਂ ਵਾਲੇ ਕੋਲੇ।
ਹਾਂਜੀ, ਉੱਥੇ ਸੀਗਾ, ਮਿਲਿਆ ਆਪਾਂ ਨੂੰ।
ਉਧਰੋਂ ਤੇਲ ਖਤਮ ਹੋ ਗਿਆ ਵਿਚਾਰੇ ਦਾ।
ਹਾਂ।
ਹੁਣ ਕਰੇ ਤਾਂ ਕਰੇ ਕੀ?
ਹਾਂ।
ਖੜੇ ਕੋਈ ਹੈ ਨਾ ਵੀ ਕਿਸੇ ਨੂੰ ਪੁੱਛਾਂ।
ਹਾਂ। ਹਾਂਜੀ।
ਉਦੋਂ ਨੂੰ ਅਸੀਂ ਆ ਕੇ ਜਦੋਂ ਕਹਿੰਦਾ ਯਾਰ ਆਹ ਗੱਲ ਹੋ ਗਈ, ਕਹਿੰਦਾ ਬਾਈ ਯਾਰ ਫੋਨ ਪੇ 'ਚ ਪੈਸੇ ਸੀ, ਫੋਨ ਡਿੱਗ ਪਿਆ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਘਬਰਾਉਣਾ ਕਿਉਂ ਆ, ਜਾਣਾ ਕਿੱਥੇ ਆ ਤੁਸੀਂ? ਪਹਿਲਾਂ ਦੱਸੋ, ਖਾਣਾ ਪੀਣਾ ਕੁਛ, ਰੋਟੀ ਪਾਣੀ ਖਾਣਾ, ਘਰੇ ਚੱਲੋ। ਕਹਿੰਦਾ ਨਹੀਂ ਬਾਈ ਯਾਰ, ਤੂੰ ਤਾਂ ਕਹਿੰਦਾ ਉਹ ਨਹੀਂ ਗਾ ਯਾਰ ਤਾਰੀ ਬਾਬਾ YouTube ਵਾਲਾ। ਮੈਂ ਕਿਹਾ ਹਾਂ। ਆਇਓ ਬਾਈ, ਕਹਿੰਦਾ ਮੈਂ ਕਿਹਾ ਸੀ ਮਿਲਾਂਗੇ ਬਾਈ ਨੂੰ ਯਾਰ, ਇਹੋ ਜਿਹੇ ਮੌਕੇ ਮਿਲਣਾ ਹੋਇਆ। ਮੈਂ ਕਿਹਾ ਕੋਈ ਗੱਲ ਨਹੀਂ, ਘਰ ਦਾ ਬੰਦਾ ਤੂੰ ਹੈਂ, ਪਰਿਵਾਰ ਦਾ ਆਪਣੇ ਦਾ। ਤੇ ਫੇਰ ਅਸੀਂ ਉਹਨੂੰ ਉੱਥੇ ਪੰਪ ਤੇ ਪਹੁੰਚਦਾ ਕਰਿਆ, ਨਾਲੇ 500 ਰੁਪਈਆ ਦਿੱਤਾ।
ਸਹੀ ਗੱਲ।
ਵੀ ਤੇਲ ਪਵਾ ਲਈ।
ਹਾਂ।
ਹਨਾ?
ਹਾਂ।
ਵੀ ਆਪਾਂ ਨੂੰ ਰੁਕਣਾ ਚਾਹੀਦਾ ਹੈ, ਜੇ ਨਾਲ ਕੋਈ ਸਿਆਣਾ ਬੰਦਾ।
ਸਿਆਣਾ ਬੰਦਾ ਏ, ਬਿਲਕੁਲ ਜੀ।
ਜੇ ਹੁਣ ਆਪਾਂ ਕਹਿੰਦੇ ਵੀ ਹੁਣ ਨਵੇਂ ਮੁੰਡੇ ਕਈ ਹੁਣ ਊਂ ਮੰਗੀ ਜਾਂਦੇ ਪੈਸੇ ਨਸ਼ੇ ਵਾਸਤੇ।
ਨਸ਼ੇ ਵਾਸਤੇ ਮੰਗੀ।
ਟਾਇਰ ਪੈਂਚਰ ਕਰ ਲਿਆ ਜੀ, ਟਿਊਬ ਪਾਟ ਗਈ ਜੀ, ਟਾਇਰ ਪਾਟ ਗਿਆ, ਜਿਵੇਂ ਮੈਂ ਤੁਹਾਨੂੰ ਸੁਣਾਈ ਸਿੱਖ ਦੀ ਕਹਾਣੀ।
ਹਾਂ।
ਹਨਾ?
ਹਾਂਜੀ।
ਉਹ ਗੱਲਾਂ ਕਰਕੇ ਐਂ ਚੰਗੇ ਬੰਦੇ ਦਾ ਅਰਘ ਮਾਰਿਆ ਜਾਂਦਾ।
ਅਰਘ ਮਾਰਿਆ ਜਾਂਦਾ।
ਲੋੜ ਤਾਂ ਜੀ ਹਰੇਕ ਨੂੰ, ਮੁਸੀਬਤ ਤਾਂ ਕਿਤੇ ਨਾ ਕਿਤੇ ਪੈ ਹੀ ਜਾਂਦੀ ਰਾਹ 'ਚ, ਕੀ ਪਤਾ ਕਿਹਨੂੰ ਪੈ ਜਾਣੀ ਜੀ, ਵੱਡੇ ਤੋਂ ਵੱਡੇ ਬੰਦੇ ਨੂੰ ਪੈ ਜਾਂਦੀ ਜੀ।
ਕੇਰਾਂ ਬਾਬਾ ਨਾਨਕਸਰੋਂ ਮੈਂ ਬੱਸ ਚਲਾਉਂਦਾ ਹੁੰਦਾ ਸੀ।
ਹਾਂ।
ਨਾਨਕਸਰੋਂ ਮੇਰੇ ਨਾਲ ਸਰਦਾਰ ਜੀ ਚੜ੍ਹੇ ਦਿੱਲੀ ਦੇ।
ਅੱਛਾ।
ਨਾਲ ਬੱਚਾ, ਨਾਲ ਉਹਦੇ ਘਰ ਵਾਲੀ।
ਹਾਂ।
ਬੱਚਾ ਖਾਣ ਨੂੰ ਮੰਗ ਰਿਹਾ ਹੈ, ਉਹ ਲੈ ਕੇ ਨਹੀਂ ਦੇ ਰਿਹਾ।
ਹੂੰ। ਅੱਛਾ।
ਮੈਂ ਕਿਹਾ ਲੈ ਦਿਓ ਜੀ।
ਹਾਂ।
ਨਹੀਂ, ਕਹਿੰਦਾ ਪੈਸੇ ਹੈ ਨਹੀਂ।
ਹਾਂ।
ਹੁਣ ਆਪਾਂ ਨੂੰ ਵੀ ਪਤਾ ਯਾਰ ਬੰਦਾ ਰਿਚ ਫੈਮਿਲੀ ਦਾ।
ਹਾਂ।
ਮੈਂ ਕਿਹਾ ਯਾਰ ਦੇ ਬਾਈ ਬੱਚੇ ਨੂੰ ਖਾਣ ਨੂੰ, ਹਨਾ। ਮੈਂ ਕਿਹਾ ਕੀ ਗੱਲ? ਕਹਿੰਦਾ ਯਾਰ ਬਟੂਆ ਨਿਕਲ ਗਿਆ।
ਹਾਂ।
ਮੈਂ ਕਿਹਾ ਗੱਲ ਹੀ ਕੋਈ ਨਹੀਂ, ਜਾਣਾ ਕਿੱਥੇ ਆ ਤੁਸੀਂ?
ਹਾਂ।
ਕਹਿੰਦਾ ਸਮਾਧ ਠਾਠ 'ਚ ਜਾਣਾ।
ਅੱਛਾ।
ਮੈਂ ਕੱਢਿਆ, ਮੈਂ ਕੰਡਕਟਰ ਨੂੰ ਆਵਾਜ਼ ਮਾਰੀ।
ਹਾਂ।
ਮੈਂ ਕਿਹਾ ਬਾਈ ਨੂੰ ਪੈਸੇ ਦੇ 1000 ਰੁਪਈਆ
ਹੂੰ।
ਮੇਰੇ ਖਾਤੇ 'ਚੋਂ।
ਹੂੰ।
ਉਹਨੇ ਰੁਪਈਆ 1000 ਫੜਾਇਆ।
ਹੂੰ।
ਕਹਿੰਦਾ ਆਹ ਲਓ ਬਾਈ। ਉਹ ਅੱਖਾਂ ਭਰਿਆ
ਅੱਛਾ।
ਬੰਦਾ।
ਠੀਕ ਆ।
ਮੈਂ ਕਿਹਾ ਨਹੀਂ ਜੀ, ਕੋਈ ਗੱਲ ਨਹੀਂ, ਹੋ ਜਾਂਦਾ ਹਨਾ।
ਹੂੰ। ਹੂੰ।
ਵੀ ਅਸੀਂ ਬੈਠੇ ਆ ਨਾ, ਅਸੀਂ ਤੁਸੀਂ ਭਰਾ ਸਾਡੇ ਦਿੱਲੀ ਤੋਂ ਆਏ ਆ, ਸਰਦਾਰ ਭਰਾ ਸਾਡਾ।
ਬਿਲਕੁਲ ਜੀ।
ਤੇ ਇੱਥੇ ਪੰਜਾਬ ਦੇ ਵਿੱਚ ਐਂ ਥੋੜ੍ਹੀ ਆ।
ਹਾਂ।
ਤੁਹਾਡਾ ਬਟੂਆ ਨਿਕਲ ਗਿਆ, ਜੇ ਉੱਥੇ ਇੱਕ ਨਿਕੰਮਾ ਸੀ ਤਾਂ ਸਾਰੇ ਨਹੀਂ ਹੋਏ ਜਿਹੇ ਹੁੰਦੇ।
ਹਾਂ, ਬਿਲਕੁਲ ਜੀ।
ਅਸੀਂ 1000 ਰੁਪਈਆ ਦਿੱਤਾ।
ਹਾਂ।
ਉਹ ਮੇਰਾ ਉਪਰਾਲਾ ਸੀ।
ਹਾਂਜੀ।
ਨਾਲ ਰੱਬ ਬੈਠਾ ਸੀ।
ਨਾਲ, ਅੱਛਾ।
ਨਾਲ ਇੱਕ ਨਾਨਕਸਰ ਵਾਲਾ ਬਾਬਾ ਬੈਠਾ।
ਅੱਛਾ।
ਚੋਲਾ ਪਾਇਆ ਬਹੁਤ। ਉਹ ਕਹਿੰਦਾ ਕੀ ਗੱਲ ਹੋ ਗਈ? ਮੈਂ ਕਿਹਾ ਆਹ ਗੱਲ ਹੋ ਗਈ ਸੀ ਜੀ।
ਹਾਂ।
ਉਹ ਕਹਿੰਦਾ ਦੇ ਦਿਓ 1000 ਰੁਪਈਆ ਮੁੰਡੇ ਦਾ। ਉਹਨੇ ਕੱਢਿਆ, 5000 ਰੁਪਈਆ ਫੜਾਤਾ।
ਅੱਛਾ ਜੀ।
ਕਹਿੰਦਾ ਫੜੋ ਜੀ।
ਕਿਆ ਬਾਤਾਂ ਹੈ।
ਉਹ ਕਹਿੰਦਾ ਜੀ ਇੰਨੇ ਤਾਂ ਹੈ ਹੀ ਨਹੀਂ ਸੀ ਸਾਡੇ।
ਹਾਂ।
ਵੀ ਪੈਸੇ ਤਾਂ ਸਾਡੇ ਆਉਣੇ ਸੀਗੇ ਘਰੋਂ, ਕੋਈ ਨਹੀਂ ਆਏ, ਇਹ ਤਾਂ ਬਟੂਆ ਨਿਕਲ ਗਿਆ, ਪੈਸੇ ਤਾਂ ATM 'ਚ ਸੀਗੇ।
ਹਾਂ।
ਤੇ ਵੀ ਇੰਨੇ ਤਾਂ ਪੈਸੇ ਨਗਦ ਵੀ ਹੈ ਨਹੀਂ ਸੀ ਬਟੂਏ 'ਚ ਜਿੰਨੇ ਤੁਸੀਂ ਦੇਈ ਜਾਂਦੇ ਆ।
ਹਾਂ।
ਉਹ ਕਹਿੰਦਾ ਨਹੀਂ ਨਹੀਂ ਰੱਖੋ, ਕਹਿੰਦਾ ਅਗਾਂਹ ਕੰਮ ਆਉਣਗੇ ਤੁਹਾਡੇ, ਕੋਈ ਨਹੀਂ।
ਹਾਂ।
ਤੇ ਉਹ ਕਹਿੰਦੇ ਵੀ ਨਹੀਂ, ਮੈਂ ਕਿਹਾ ਮੇਰੇ ਵਾਲੇ ਵੀ ਰੱਖ।
ਹਾਂ।
ਹੋਰ ਆ ਗਏ, ਆ ਵੀ ਰੱਖ। ਉਹ ਕਹਿੰਦਾ ਨਹੀਂ ਯਾਰ ਇੰਨੇ, ਮਤਲਬ ਕਿ ਦੇਖੋ ਪੰਜਾਬ, ਲੋਕ ਧੱਕੇ ਨਾਲ ਰੁਪਈਏ ਦੇਣ।
ਸਹੀ ਗੱਲ ਆ ਜੀ। ਧੱਕੇ ਨਾਲ, ਹਾਂ।
ਪਤਾ ਹੈ ਵੀ ਮੁਸੀਬਤ 'ਚ ਹੈ।
ਹਾਂ, ਇਨਸਾਨੀਅਤ ਜਿਉਂਦੀ ਹੈ ਜੀ ਅਜੇ।
ਹੈਂ?
ਹਾਂ, ਬਿਲਕੁਲ।
ਜਦੋਂ ਅਸੀਂ ਉੱਥੇ ਮੋਗੇ ਆਏ, ਮੋਗੇ ਮੈਂ ਕਿਹਾ ਸਮਾਧ ਵਾਲੀ ਮਿੰਨੀਆਂ ਬੱਸਾਂ ਜਾਂਦੀਆਂ ਸੀ।
ਹੂੰ।
ਮੈਂ ਕਿਹਾ ਆ ਜਾਓ ਜੀ, ਮੈਂ ਚੜ੍ਹਾ ਕੇ ਆਉਣਾ। ਉਹ ਕਹਿੰਦਾ ਬਾਈ ਯਾਰ ਬੱਸ ਕਰ ਯਾਰ, ਕਿੰਨਾ ਕੁ ਅਹਿਸਾਨ ਕਰੇਗਾ ਯਾਰ।
ਹਾਂ।
ਕਹਿੰਦਾ ਹੁਣ ਤਾਂ ਯਾਰ ਦੇ ਦੇਣ ਦੇ ਕਿਰਾਇਆ ਯਾਰ।
ਹਾਂ।
ਹੁਣ ਤਾਂ ਪੈਸੇ ਵੀ ਦੇ ਦਿੱਤੇ।
ਹਾਂ।
ਹੈਂ?
ਹਾਂ।
ਮੈਂ ਕਿਹਾ ਮੈਨੂੰ ਕਿੱਥੇ ਦੇਣ ਦਿੱਤੇ ਆ ਯਾਰ, ਮੈਂ ਕਿਹਾ ਹੋਰ ਹੀ ਬਾਹਲੇ ਦੇ ਗਏ ਮੈਂ ਤਾਂ ਬਸ ਹੀ।
ਹਾਂ।
ਹਨਾ, ਇਹ ਆ ਪੰਜਾਬ।
ਸਹੀ ਗੱਲ ਹੈ ਜੀ।
ਮਤਲਬ ਹੁਣ ਕਿਉਂ ਐਂ ਹੋ ਗਿਆ?
ਹਾਂ।
ਸਿਰਫ ਆਹ ਜਿਹੜੀ ਮੰਡੀਰ ਖਰਾਬ ਕਰ ਲੈ।
ਮੰਡੀਰ ਖਰਾਬ ਕਰ
ਯਾਰ ਉਹਨਾਂ ਨੂੰ ਸਾਡੀ ਬੇਨਤੀ ਆ ਵੀ ਮੇਰੇ ਪੁੱਤ, ਨਸ਼ਾ ਕਰੋ ਯਾਰ ਤੁਸੀਂ, ਜੇ ਤੁਹਾਡਾ ਨਹੀਂ ਸਰਦਾ, ਪਰ ਕੰਮ ਕਰੋ, ਮਿਹਨਤ ਕਰੋ, ਚੋਰੀ ਚਕਾਰੀ ਛੱਡੋ ਯਾਰ।
ਕੰਮ ਕਰੋ,
ਠੀਕ ਹੈ ਨਾ? ਇਹਨਾਂ ਚੀਜ਼ਾਂ 'ਚ ਕੁਝ ਨਹੀਂ ਪਿਆ ਯਾਰ।
ਸਹੀ ਗੱਲ ਹੈ ਜੀ।
ਤੁਹਾਡਾ ਕਰਕੇ ਪੂਰਾ ਸਿਸਟਮ ਖਰਾਬ ਹੋ ਰਿਹਾ ਪੰਜਾਬ ਦਾ।
ਖਰਾਬ ਹੋ ਰਿਹਾ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਕਿਤੇ ਤੁਸੀਂ ਸਾਡੀ ਗੱਲ ਸੁਣਦੇ ਆ ਨਾ, ਵੀ ਕੋਈ ਨੇੜੇ ਤੇੜੇ ਦਾ ਸੱਜਣ ਹੈ, ਉਹ ਸਲਾਹ ਲੈ ਸਕਦਾ ਸਾਥੋਂ। ਅਸੀਂ ਬਿਲਕੁਲ ਨਾਂ ਨਹੀਂ ਦੱਸਾਂਗੇ ਕਿਸੇ ਨੂੰ। ਜਾਂ ਕੋਈ ਛੋਟਾ ਮੋਟਾ ਕੰਮ ਚਲਾ ਲਓ ਯਾਰ, ਮਿਹਨਤ ਕਰੋ, ਮਿਹਨਤ ਕਰਕੇ ਨਾਲੇ ਘਰੇ ਦਿਓ, ਨਾਲੇ ਤੁਸੀਂ ਖਾਓ।
ਖਾਓ, ਸਹੀ ਗੱਲ ਹੈ।
ਜਿਹੜਾ ਚੋਰੀ ਵਾਲਾ ਸਿਸਟਮ ਚੱਲ ਪਿਆ, ਇਹਦੇ ਨਾਲ ਪੂਰੇ ਪੰਜਾਬ ਦੀ ਬਦਨਾਮੀ ਹੋ ਰਹੀ ਹੈ ਯਾਰ। ਹੁਣ ਇੱਕ ਗੋਰਾ ਘੁੰਮਣ ਆਇਆ ਸੀਗਾ ਅੰਮ੍ਰਿਤਸਰ, ਉਹਦਾ ਸਾਰਾ ਕੁਝ ਖੋਹ ਲਿਆ। ਕੀ ਮੈਸੇਜ ਗਿਆ ਬਈ?
ਬਹੁਤ ਗਲਤ ਗੱਲ
ਹੈ ਵੀ ਯਾਰ ਤੁਹਾਨੂੰ ਪੰਜਾਬ ਦੇ ਮਰ ਗਏ ਲੋਕ, ਉਹਨਾਂ ਤੋਂ ਖੋਹੀ ਜਾਂਦੇ ਤੁਸੀਂ।
ਸਹੀ ਗੱਲ ਹੈ।
ਹੈਂ, ਉਹਦੇ ਮਗਰ ਕਿਉਂ ਪੈ ਗਏ ਯਾਰ ਤੁਸੀਂ? ਯਾਰ ਅਸੀਂ ਉੱਥੇ ਬਾਹਰ ਇੱਥੇ ਜਾਂਦੇ ਹਾਂ, ਰਾਜਸਥਾਨ ਜਾਂਦੇ ਹਾਂ, ਗੁਜਰਾਤ ਜਾਂਦੇ ਹਾਂ, ਸਾਡਾ ਪੰਜਾਬ ਆਏ ਆ, ਸਾਡਾ ਪੰਜਾਬ ਆਏ ਆ। ਕਿਰਾਂ ਇੱਥੇ ਆਪਣੇ ਗੁਜਰਾਤੀ ਆ ਗਏ, ਉਹਨਾਂ ਦੀ ਗੱਡੀ ਖਰਾਬ ਹੋ ਗਈ ਤੇ ਆਏ ਸੀਗੇ ਗਾਂਹ ਤੋਂ, ਉਧਰੋਂ ਬਿਆਸ ਡੇਰੇ ਵਿੱਚ ਦੀ ਲੰਘ ਕੇ ਆਏ, ਉਹ ਬਿਆਸ ਵਾਲੇ ਨੂੰ ਵੀ ਮੰਨਦੇ ਸੀ। ਤੇ ਗੱਡੀ ਖਰਾਬ ਹੋ ਗਈ ਤੇ ਗੱਡੀ ਠੀਕ ਨਾ ਹੋਈ, ਸੀਰੇ ਕਾਰਾਂ ਵਾਲੇ ਕੋਲੇ ਖੜੇ ਹੋ।
ਅੱਛਾ।
ਤੇ ਉਹ ਕਹਿੰਦੇ ਵੀ ਇੱਥੇ ਨੇੜੇ ਕੋਈ ਹੋਟਲ ਵੀ ਰਹਿਣਾ। ਉਹ ਕਹਿੰਦਾ ਹੋਟਲ ਨਹੀਂ, ਵੀ ਹੋਟਲ ਵਾਲਾ ਬੰਦਾ ਸੱਦ ਦਿੰਦੇ ਆ ਤੁਹਾਨੂੰ, ਵੀ ਰੱਖੂਗਾ।
ਅੱਛਾ।
ਉਹਨੇ ਮੈਨੂੰ ਫੋਨ ਮਾਰਿਆ, ਮੈਂ ਕਿਹਾ ਆ ਗਿਆ ਬਾਈ। ਜਦੋਂ ਮੈਂ ਜਾ ਕੇ ਮਿਲਿਆ, ਜਵਾਕ ਜੱਲੇ ਦੇਖੇ, ਮੈਂ ਕਿਹਾ ਵੀ ਚਲੋ ਘਰੇ। ਉਹ ਕਹਿੰਦੇ ਯਾਰ ਵੀ ਨਹੀਂ, ਘਰ ਵੀ ਹੁਣ ਛੋਟਾ ਆਪਣਾ। ਮੈਂ ਕਿਹਾ ਵੀ ਕਮਰੇ ਦੋ ਹੀ ਆ, ਇੱਕ 'ਚ ਆਪਾਂ ਬੰਦੇ ਪੈ ਜਾਂਗੇ, ਇੱਕ 'ਚ ਬੁੜੀਆਂ ਪੈ ਜਾਣਗੀਆਂ, ਠੀਕ ਹੈ, ਰੋਟੀ ਪਾਣੀ ਬਣ ਜੂ।
ਹਾਂ, ਜੋ ਜਿੰਨਾ ਹੈਗਾ ਉਹ ਸਭ ਪੇਸ਼ ਕਰਤਾ ਜੀ।
ਹਾਜ਼ਰ ਆਪਾਂ।
ਹਾਜ਼ਰ, ਹਾਂ।
ਉਹ ਕਹਿੰਦਾ ਯਾਰ ਨਹੀਂ, ਆਪਾਂ ਕਹਿੰਦਾ ਊਂ ਕਮਰਾ ਲੈ ਲਈਏ। ਮੈਂ ਕਿਹਾ ਨਾ ਯਾਰ, ਕਮਰਾ ਕਾਹਤੋਂ ਲੈਣਾ?
ਕਮਰਾ ਕਾਹਤੋਂ ਲੈਣਾ, ਪਰਿਵਾਰ ਨਾਲ ਆ ਸਾਰਾ।
ਸੀਰੇ ਮੈਂ ਗੱਡੀ ਠੀਕ ਕਰ, ਉਹ ਕਹਿੰਦਾ ਹੁੰਦੀ ਨਹੀਂ। ਫਿਰ ਜਦੋਂ ਬਾਹਲੀ ਜ਼ਿਆਦਾ ਫੜੀ, ਪਹਿਲਾਂ ਮੈਂ ਅਦਰਕ ਉਦਰਕ ਵਾਲੀ ਉਹਨਾਂ ਦੀ ਗੁਜਰਾਤੀ ਚਾਹ ਲਗਿਆ ਬਣਾ ਕੇ। ਉਹ ਕਹਿੰਦਾ ਯਾਰ ਵਾਕਈ ਤੂੰ ਤਾਂ ਬੰਦਾ ਸਾਡੇ ਏਰੀਏ 'ਚ ਰਿਹਾ ਲੱਗਦਾ। ਮੈਂ ਕਿਹਾ ਰਹਿੰਦੇ ਉੱਥੇ ਆ ਅਸੀਂ। ਠੀਕ ਹੈ, ਉਹਨਾਂ ਦੀ ਇੱਜ਼ਤ ਕਰੀ, ਫਿਰ ਉਹਨਾਂ ਨੂੰ ਨਾਲ ਲੈ ਕੇ ਗਿਆ, ਰੂਮ ਦੇ ਪੈਸੇ ਦੇ ਕੇ ਆਪ ਹੋਟਲ ਬੁੱਕ ਕਰਾ ਕੇ ਆਇਆ।
ਅੱਛਾ ਜੀ।
ਉਹਨਾਂ ਨੂੰ ਪਾ ਕੇ ਆਇਆ, ਤੜਕੇ ਫਿਰ ਚਾਹ ਲੈ ਕੇ ਗਿਆ, ਫਿਰ ਉਹਨਾਂ ਨੂੰ ਉੱਥੋਂ ਗੱਡੀ ਠੀਕ ਕਰਾ ਕੇ, ਜਿੰਨਾ ਚਿਰ ਉਹ ਤੁਰੇ ਨਹੀਂ ਓਨਾ ਚਿਰ ਆਪਾਂ ਨਹੀਂ ਗਏ। ਠੀਕ ਹੈ, ਉਹ ਮਤਲਬ ਕਿ ਕਿਵੇਂ ਨਾ ਯਾਦ ਕਰਨਗੇ ਪੰਜਾਬ ਨੂੰ।
ਬਿਲਕੁਲ ਜੀ, ਬੰਦਾ ਇੱਕ ਕਰਮ ਕਰਦਾ, ਸਿਫਤ ਪੂਰੀ ਕੌਮ ਦੀ ਹੁੰਦੀ ਆ ਜੀ।
ਆਹ ਪਿੱਛੇ ਜੇ ਆਪਣੇ ਮੁਕਤਸਰ ਕੋਲੋਂ ਬੰਦੇ ਸੀਗੇ, ਤੇ ਆਪਣੀਆਂ ਵੀਡੀਓ ਵੇਖਦੇ ਹੁੰਦੇ ਸੀ, ਉਦੋਂ ਨਵੇਂ ਨਵੇਂ ਵੀਡੀਓ ਪਾਉਣ ਲੱਗੇ ਸੀ ਪ੍ਰੀਤ ਨਾਲ ਆਪਾਂ।
ਹਾਂਜੀ।
ਤੇ ਰਾਣੇ ਦੇ ਗੱਡੀ ਖਰਾਬ ਹੋ ਗਈ ਬੰਦਿਆਂ ਦੀ।
ਹਾਂ।
ਤੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਹਾਂ।
ਉਹ ਦੂਜੇ ਦਿਨ ਜਦੋਂ ਆਏ ਵਿਚਾਰੇ, ਇੱਥੇ ਨਿਗਾਹੇ ਤੇ ਆਏ ਸੀ ਮੱਥਾ ਟੇਕਣ।
ਅੱਛਾ ਜੀ।
ਜਦੋਂ ਦੂਜੇ ਦਿਨ ਆਏ ਠੀਕ ਕਰਾਉਣ ਕਿਤੇ, ਉੱਧਰੋਂ ਮੈਂ ਜਾ ਵੜਿਆ।
ਹਾਂ।
ਮੈਂ ਕਿਹਾ ਆ ਜਾਓ ਘਰੇ ਚੱਲੋ ਯਾਰ।
ਹਾਂ।
ਅਬੋਹਰ ਵੱਲੋਂ ਸੀਗੇ ਵਿਚਾਰੇ, ਰਾਜਸਥਾਨ ਚੋਂ, ਗੰਗਾ ਨਗਰੋਂ ਸੀ ਯਾਰ।
ਅੱਛਾ ਜੀ।
ਮੈਂ ਘਰੇ ਚੱਲੋ ਬਈ ਯਾਰ।
ਹਾਂ।
ਮੈਂ ਉਹਨੂੰ ਘਰੇ ਲਿਆਂਦਾ, ਚਾਹ ਪਾਣੀ ਪਿਆਇਆ ਹਨਾ। ਗੱਡੀ ਠੀਕ ਨਾ ਹੋਈ ਸੀ, ਰਾਣਾ ਕਹਿੰਦਾ ਤੜਕੇ ਹੋਊਗੀ।
ਹਾਂ।
ਫਿਰ ਉਹ ਪੈਗ ਲਾਉਂਦੇ ਸੀ, ਮੈਂ ਪੈਗ ਵੀ ਲਿਆ ਕੇ ਦਿੱਤਾ, ਫਿਰ ਇੱਥੇ ਪਏ ਉਹ।
ਹਾਂ।
ਹੁਣ ਆਪਣੇ ਕੋਲੇ ਘਰ ਹੈਗਾ।
ਘਰ
ਹੁਣ ਆਪਣੇ ਕੋਲ 10 ਬੰਦੇ ਆ ਜਾਣ, ਆਪਾਂ ਨੂੰ ਕੋਈ ਫਿਕਰ ਨਹੀਂ।
ਫਿਕਰ ਨਹੀਂ, ਬਿਲਕੁਲ ਜੀ।
ਵੀ ਪੌ ਖੁੱਲ੍ਹ ਗਏ ਭਾਈ।
ਹਾਂ।
ਹੈਂ, ਵੀ ਛੱਤ ਹੈਗੀ ਹੈ।
ਬਿਲਕੁਲ ਜੀ।
ਕੰਮ ਉਹ ਕਰੋ ਜਿਹਦੇ ਨਾਲ ਪੰਜਾਬ ਦੀ ਇੱਜ਼ਤ ਬਣਦੀ।
ਇੱਜ਼ਤ ਬਣੇ।
ਠੀਕ ਹੈ।
ਉਹੀ।
ਨੰਬਰ 2 ਤੇ ਬਾਹਰਲਿਆਂ ਨੂੰ ਸਾਡੀ ਬੇਨਤੀ ਹੈ ਵੀ ਜੇ ਕੋਈ ਸਾਂਭਦਾ ਤਾਂ ਸਾਂਭ ਲਓ ਭਾਈ, ਜਿਹੜੇ ਅਮਰੀਕਾ ਚੋਂ ਕੱਢੀ ਜਾਂਦੇ ਆ ਨਾ, ਜੇ ਕੋਈ ਕਿਸੇ ਦੀ ਹੈਲਪ ਕਰ ਸਕਦਾ ਤਾਂ ਜ਼ਰੂਰ ਕਰਿਓ।
ਕਰੋ, ਜ਼ਰੂਰ ਕਰੋ ਜੀ, ਜ਼ਰੂਰ।
ਬਾਕੀ ਜਿਹੜੇ ਇੱਧਰ ਆ ਗਏ ਆ, ਸਾਡੀ ਸਰਕਾਰ ਨੂੰ ਵੀ ਬੇਨਤੀ ਹੈ ਵੀ ਯਾਰ ਉਹਨਾਂ ਦਾ ਕੋਈ ਨਾ ਕੋਈ ਸੋਚਿਆ ਜਾਵੇ, ਹੈਲਪ ਕੀਤੀ ਜਾਵੇ ਉਹ ਪਰਿਵਾਰਾਂ ਦੀ, ਹੈ ਨਾ।
ਉਹਨਾਂ ਨੂੰ
ਦੇਖੋ, ਸਾਰੇ ਕਮਾਉਣ ਨੂੰ ਜਾਂਦੇ ਆ।
ਹਾਂ।
ਇਹ ਗੱਲਾਂ ਕਿਹੜਾ ਸੋਚਦਾ ਵੀ ਐਂ ਹੋ ਜਾਊਗਾ, ਹਨਾ।
ਐਂ ਹੋ ਜਾਊਗਾ।
ਇਹਦਾ ਆਪਾਂ ਨੂੰ ਕੀ ਪਤਾ ਸੀ ਚੰਦਰਾ ਬਣ ਨਿਕਲ ਜੂ ਬੰਦਾ ਯਾਰ ਜਿੱਤ ਕੇ, ਹਨਾ।
ਹਾਂ।
ਪਰ ਯਾਰ ਜ਼ਰੂਰ ਉਹਨਾਂ ਪਰਿਵਾਰਾਂ ਦੀ ਹੈਲਪ ਕੀਤੀ ਜਾਵੇ। ਉਹਨਾਂ ਪਰਿਵਾਰਾਂ ਨੂੰ ਵੀ ਸਾਡੀ ਬੇਨਤੀ ਹੈ ਕਿ ਹੌਸਲਾ ਨਾ ਛੱਡਣ, ਹਨਾ। ਤੁਸੀਂ ਪਰਮਾਤਮਾ ਤੇ ਭਰੋਸਾ ਰੱਖਿਓ ਤੇ ਪਰਮਾਤਮਾ ਤੁਹਾਡੀ ਬਾਂਹ ਜ਼ਰੂਰ ਫੜੂਗਾ ਜੀ। ਉਹੀ ਗੱਲ ਆ ਗਈ, ਜੇ ਇੱਕ ਦਰਵਾਜ਼ਾ ਬੰਦ ਕਰਦਾ, ਦੋ ਹੋਰ ਖੋਲ੍ਹਦਾ। ਜੇ ਤੁਹਾਨੂੰ ਇੱਥੇ ਲੈ ਕੇ ਆਇਆ ਤਾਂ ਤੁਹਾਡੇ ਲਈ ਦਰਵਾਜ਼ਾ ਵੀ ਕੋਈ ਖੋਲ੍ਹੂਗਾ।
ਖੋਲ੍ਹੂਗਾ, ਬਿਲਕੁਲ।
ਬੇਫਿਕਰ ਹੋ ਜਾਓ, ਉਹ ਤੇ ਭਰੋਸਾ ਰੱਖਿਓ ਸਤਿਗੁਰ ਤੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਤੇ ਬਾਕੀ ਅਸੀਂ ਵੀ ਅਰਦਾਸ ਕਰਾਂਗੇ, ਸਾਰੇ ਭਰਾ ਅਰਦਾਸ ਕਰਨਗੇ ਤੁਹਾਡੀ ਖਾਤਰ।
ਹਾਂਜੀ।
ਠੀਕ ਹੈ, ਇੱਕ ਦੂਜੇ ਦਾ ਸਹਾਰਾ ਬਣੋ।
ਬਿਲਕੁਲ ਜੀ।
ਉਹ ਪੰਜਾਬ ਹੈ।
ਹਾਂ।
ਆਪਣੇ ਆਲੇ ਦੁਆਲੇ ਦੇ 10 ਘਰ ਭੁੱਖਾ ਨਾ ਕੋਈ ਸੌਂਵੇ।
ਹਾਂ।
ਫੇਰ ਆਪਾਂ ਸਰਦਾਰ ਹੈ, ਫੇਰ ਆਪਾਂ ਪੰਜਾਬੀ ਹੈ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਬਿਲਕੁਲ।
ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਦੱਬ ਕੇ ਭਰਾ ਬਣ ਕੇ।
ਹਾਂਜੀ।
ਤੇ ਇੱਕ ਸਬਸਕ੍ਰਾਈਬ ਕਰੋ ਯਾਰ, ਉਹ ਬਟਨ ਜਿਹਾ ਲੈਣਾ ਆਪਾਂ, ਟੰਗਣਾ ਕੰਧ ਤੇ ਬਾਈ ਬਣ ਕੇ।
ਹਾਂ, ਜ਼ਰੂਰ।
ਉਹ ਮੇਰੀ ਇੱਛਾ ਹੈ।
ਹਾਂ।
ਮਤਲਬ ਕਿ ਆਪਾਂ ਕੋਈ ਨਹੀਂ, ਚਿੱਟਾ ਜਿਹਾ ਹੀ ਲੈ ਲਾਂਗੇ ਆਪਾਂ।
ਹਾਂ।
ਹਨਾ, ਸੋਨੇ ਰੰਗੇ ਦੀ ਨਹੀਂ ਲੋੜ ਆਪਾਂ ਨੂੰ, ਉਹ ਚਾਂਦੀ ਜਿਹੀ ਵਾਲਾ ਲੈ ਲਾਂਗੇ।
ਹਾਂ।
ਪਰ ਲੈ ਕੇ ਜ਼ਰੂਰ ਇੱਕ ਵਾਰੀ ਐਂ ਖੋਲ੍ਹ ਕੇ ਜਿਵੇਂ ਉਹ ਕਰਦੇ ਹੁੰਦੇ ਆ ਨਾ।
ਹਾਂ, ਉਹ ਵੀਡੀਓ ਪਾ ਪਾ ਕੇ
ਗਾਇਸ, ਗਾਇਸ, ਉਹ ਕਰਨਾ ਆਪਾਂ ਤੁਹਾਡੇ ਸਿਰ ਤੇ।
ਹਾਂ।
ਠੀਕ ਹੈ ਜੀ। ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।